ਸੁਸਾਇਟੀ ਪੁੱਛਦੀ ਹੈ, ਸਮਾਜ ਪੁੱਛਦਾ, ਇਹਦਾ ਕੀ ਹੱਲ ਹੈ? ਮੈਨੂੰ ਇਹ ਦੱਸ ਦਿਓ ਕਿ ਡੰਗਰ ਵੱਛੇ ਸੜਕਾਂ ਤੇ ਛੱਡੇ ਕਿਹਨੇ, ਸਮਾਜ ਨੇ ਕਿ ਕਿਸੇ ਹੋਰ ਨੇ? ਸਮਾਜ ਕਹਿੰਦੇ ਇਹਦੇ ਖਿਲਾਫ ਆਵਾਜ਼ ਉਠਾਓ। ਸਮਾਜ ਤੇ ਤੁਸੀਂ ਹੋ ਜਿਹਨੇ ਆਪਣੀ ਗਾਂ ਜਦੋਂ ਤੋਕੜ ਹੋ ਗਈ, ਦੁੱਧ ਨਹੀਂ ਦੇ ਰਹੀ, ਸੜਕ ਤੇ ਛੱਡਤੀ। ਵੱਛੀ ਚਾਹੀਦੀ ਹੈ, ਵੱਛਾ ਨਹੀਂ ਚਾਹੀਦਾ। ਅਸੀਂ ਕਮੀਨੇ ਲੋਕ ਆ, ਬਾਬੇ ਕੋਲ ਜਾ ਕੇ ਮੱਥਾ ਟੇਕਦੇ ਆ, ਸਾਨੂੰ ਪੁੱਤ ਦਈਂ। ਜਦੋਂ ਗਾਂ ਨੇ ਸੂਣਾ ਹੁੰਦਾ, ਮੱਝ ਨੇ ਸੂਣਾ ਹੁੰਦਾ, ਖੀਰ ਚੜ੍ਹਾ ਦਿੰਦੇ ਆ, ਇਹਨੂੰ ਕੁੜੀ ਦਈਂ। ਉਹਦੇ ਘਰ ਫੀਮੇਲ ਹੋਵੇ ਕਿਉਂਕਿ ਮੈਨੂੰ ਕੱਟੀ ਵੱਛੀ ਚਾਹੀਦੀ ਹੈ, ਮੇਰੇ ਘਰ ਪੁੱਤ ਹੋਵੇ। ਇਹ ਸਾਡੇ ਸੋਚ ਦਾ ਦਿਵਾਲੀਆਪਨ ਹੈ, ਕਮੀਨਗੀ ਹੈ। ਪਰ ਜੇ ਗਾਂ ਸੂ ਪਈ, ਤੁਹਾਨੂੰ ਦੁੱਧ ਦੇਗੀ ਸਾਰਾ ਸਾਲ, ਤੁਸੀਂ ਕਮਾਈਆਂ ਕਰਨੀਆਂ ਉਹਦੇ ਤੋਂ। ਅੱਜ ਉਹ ਉਹਦੇ ਘਰ ਵੱਛਾ ਹੋ ਗਿਆ, ਉਹਦਾ ਗੁਨਾਹ ਹੈ? ਤੁਸੀਂ ਦੂਜੇ ਮਹੀਨਾ ਨਹੀਂ ਪੈਣ ਦਿੰਦੇ, 8 ਦਿਨਾਂ 'ਚ ਉਹਦਾ ਵੱਛਾ ਉਹਦੇ ਤੋਂ ਵਿਛੋੜ ਕੇ ਪਰਾਂ ਕਰ ਦਿੰਦੇ ਹੋ। ਉਹਦਾ ਧੀ ਪੁੱਤ ਨਹੀਂ, ਉਹਦੀ ਆਂਦਰ ਨਹੀਂ ਸੀ ਉਹ? ਤੁਸੀਂ ਵੱਛੇ ਛੱਡ ਦਿੱਤੇ ਸੜਕਾਂ ਤੇ, ਤੁਹਾਨੂੰ ਨਹੀਂ ਚਾਹੀਦੇ। ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਆਪਣੇ ਪੁੱਤਾਂ ਲਈ ਜਿਹੜੀਆਂ ਕਮਾਈਆਂ ਕਰਦੇ ਹੋ, ਕੋਈ ਪਤਾ ਨਹੀਂ ਕਦੋਂ ਉਹ ਵੱਛਾ ਤੁਹਾਡੇ ਪੁੱਤ ਦੇ ਅੱਗੇ ਖੜ੍ਹਾ ਹੋਵੇ ਕਿਤੇ।